ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਅੱਜ ਕੁਝ ਵੱਖਰੀ ਜਿਹੀ ਵੀਡੀਓ ਹੈ, ਕੁਝ ਦਰਦ ਬਿਆਨ ਕਰਦੇ ਆ, ਕੁਝ ਸਤਰਾਂ ਹੈ। ਉਨਾਹਠ ਸੌ ਚੁਰਾਨਵੇਂ ਫਿਰ ਤੇਈ ਸੌ ਚੌਂਹਠ। ਉਮੀਦ ਹੈ ਤੁਹਾਨੂੰ ਪਸੰਦ ਜ਼ਰੂਰ ਆਉਣਗੀਆਂ। ਬੈਠੇ ਬੈਠੇ ਨੇ ਕੁਝ ਲਿਖਤਾ ਅੱਜ। ਉਮੀਦ ਹੈ ਤੁਹਾਨੂੰ ਮੇਰੇ ਵਰਗੇ ਹੋਰ ਬਹੁਤ ਸਾਰੇ ਹੋਣਗੇ ਜਿਨ੍ਹਾਂ ਨੂੰ ਇਹ ਦਰਦ ਮਹਿਸੂਸ ਹੋ ਰਿਹਾ ਹੋਣਾ ਜੌਬ ਨਾ ਲੱਗਣ ਕਰਕੇ। ਠੀਕ ਹੈ, ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ ਤੇ ਚੰਗਾ ਲੱਗੇ ਤਾਂ ਕਮੈਂਟ ਕਰ ਦਿਓ, ਓਕੇ, ਮਾੜਾ ਲੱਗੇ ਤਾਂ ਵੀ ਕਰ ਦਿਓ। ਓਕੇ, ਚਲੋ। ਨਾ ਜੌਬ ਮਿਲੀ ਸਰਕਾਰੀ ਏ, ਨਾ ਕਿਸੇ ਪਾਸੇ ਜੋਗੇ ਰਹਿ ਗਏ ਆ। ਕਰੋ ਇੱਕ ਸਾਲ ਦਾ ਕਰਾਰ ਤੁਸੀਂ, ਪ੍ਰਾਈਵੇਟ ਵਾਲੇ ਵੀ ਕਹਿ ਗਏ ਆ। ਨਾ ਟਿਊਸ਼ਨ ਬੱਚਾ ਕੋਈ ਆਵੇ, ਬੜਾ ਔਖਾ ਹੋਇਆ ਗੁਜ਼ਾਰਾ ਏ। ਸਾਡਾ ਇੱਕ ਪਾਸਾ ਤਾਂ ਕਰ ਦਿਓ ਜੀ, ਕਿਉਂ ਲਾਇਆ ਸਾਨੂੰ ਲਾਰਾ ਏ। ਸਾਡਾ ਇੱਕ ਪਾਸਾ ਤਾਂ ਕਰ ਦਿਓ ਜੀ, ਕਿਉਂ ਲਾਇਆ ਸਾਨੂੰ ਲਾਰਾ ਏ। ਜੁਲਾਈ ਐਂਡ ਤੱਕ ਤੁਸੀਂ ਸਕੂਲ ਹੋਣਾ, ਕੈਮਰੇ ਉੱਤੇ ਆ ਕੇ ਬੋਲਿਆ ਸੀ। ਪੰਜ ਸਤੰਬਰ ਵੀ ਤਾਂ ਲੰਘ ਗਈ, ਮੈਂ ਜਦ ਕੈਲੰਡਰ ਖੋਲ੍ਹਿਆ ਸੀ। ਨਾ ਨਵੰਬਰ ਦਸੰਬਰ ਆਇਆ ਸੀ, ਹੁਣ ਲੰਘ ਗਿਆ ਮਈ ਸਾਰਾ ਏ। ਸਾਡਾ ਇੱਕ ਪਾਸਾ ਤਾਂ ਕਰ ਦਿਓ ਜੀ, ਕਿਉਂ ਲਾਇਆ ਸਾਨੂੰ ਲਾਰਾ ਏ। ਕੇਸ ਲਾਉਣ ਵਾਲੇ ਬਾਰੇ ਕੀ ਬੋਲਾਂ, ਜਿੱਤੋਂ ਹੋਈ ਪੰਜਾਬੀ ਪਾਸ ਨਹੀਂ। ਇਸ ਸਾਲ ਜੁਆਇਨਿੰਗ ਹੋ ਜੂਗੀ, ਇਸ ਗੱਲ ਦੀ ਕੋਈ ਆਸ ਨਹੀਂ। ਮੈਂ ਕੇਡਰ ਉਨਾਹਠ ਚੁਰਾਨਵੇਂ ਦਾ, ਜਿਹਦੇ ਮਨ 'ਤੇ ਬੋਝ ਬੜਾ ਭਾਰਾ ਏ। ਸਾਡਾ ਇੱਕ ਪਾਸਾ ਤਾਂ ਕਰ ਦਿਓ ਜੀ, ਕਿਉਂ ਲਾਇਆ ਸਾਨੂੰ ਲਾਰਾ ਏ। ਸਾਡਾ ਇੱਕ ਪਾਸਾ ਤਾਂ ਕਰ ਦਿਓ ਜੀ, ਕਿਉਂ ਲਾਇਆ ਸਾਨੂੰ ਲਾਰਾ ਏ। ਹੁਣ ਰਿਸ਼ਤੇਦਾਰ ਵੀ ਪੁੱਛਦੇ ਨੇ, ਕਦੋਂ ਮਿੱਠਾ ਮੂੰਹ ਕਰਵਾਉਣਾ ਏ, ਕਦੋਂ ਜੌਬ ਤੇਰੀ ਹੁਣ ਆਊਗੀ, ਸਰਕਾਰੀ ਮਾਸਟਰ ਤੂੰ ਅਖਵਾਉਣਾ ਏ। ਪੈਰੀ ਰੋਂਦੇ ਰੋਂਦੇ ਲਿਖ ਦਿੱਤਾ, ਹੁਣ ਕਿਸਮਤ ਦਾ ਬਸ ਸਹਾਰਾ ਏ। ਸਾਡਾ ਇੱਕ ਪਾਸਾ ਤਾਂ ਕਰ ਦਿਓ ਜੀ, ਕਿਉਂ ਲਾਇਆ ਸਾਨੂੰ ਲਾਰਾ ਏ। ਸਾਡਾ ਇੱਕ ਪਾਸਾ ਤਾਂ ਕਰ ਦਿਓ ਜੀ, ਕਿਉਂ ਲਾਇਆ ਸਾਨੂੰ ਲਾਰਾ ਏ। ਬੜੇ ਲਾਰੇ ਹੋ ਗਏ। ਇਹ ਪਿਛਲੇ ਸਾਲ ਲਿਖਿਆ ਸੀ ਮੈਂ, ਓਕੇ, ਜਦੋਂ ਕੈਮਰੇ ਦੇ ਉੱਪਰ ਆ ਕੇ ਬੋਲਿਆ ਸੀ ਆਪਣੇ ਐਜੂਕੇਸ਼ਨ ਮਿਨਿਸਟਰ ਸਾਹਿਬ ਨੇ ਵੀ ਜੁਲਾਈ ਐਂਡ ਤੱਕ ਸਾਰੇ ਸਕੂਲ 'ਚ ਹੋਣਗੇ, ਓਕੇ, ਪੰਜ ਸਤੰਬਰ ਨੂੰ ਹੋਣਗੇ। ਪਤਾ ਨਹੀਂ ਕਿੰਨਾ ਚਿਰ ਹੋ ਗਿਆ ਲਾਰਾ ਲਾਉਂਦਿਆਂ ਨੂੰ। ਸੋ ਮੈਨੂੰ ਉਮੀਦ ਹੈ ਤੁਹਾਨੂੰ ਲਾਈਨਾਂ ਜ਼ਰੂਰ ਪਸੰਦ ਆਉਣਗੀਆਂ, ਓਕੇ। ਮੇਰੇ ਵਰਗੇ ਵਾਧੂ ਹੋਣਗੇ ਜਿਹੜੇ ਇਹੋ ਜਿਹਾ ਸੋਚ ਰਹੇ ਹੋਣੇ ਆ ਵੀ ਪਤਾ ਨਹੀਂ ਲਾਰਾ ਹੀ ਲਾਈ ਜਾਂਦੇ ਆ, ਕਿਤੇ ਪ੍ਰਾਈਵੇਟ ਜੋਬ ਹੀ ਨਹੀਂ ਕਰ ਸਕਦੇ, ਸਰਕਾਰੀ ਦੀ ਵੇਟ ਕਰੀ ਜਾਂਦੇ ਆ। ਜਦੋਂ ਆਪਣਾ ਇੱਕ ਅੱਧਾ ਟੈਸਟ ਕਲੀਅਰ ਹੋ ਜੇ ਨਾ, ਫਿਰ ਆਪਣਾ ਮਨ ਇੱਦਾਂ ਕਰਦਾ, ਛੱਡ ਯਾਰ, ਹੋਰ ਸ ਹੋਰ ਟੈਸਟ ਦੀ ਤਿਆਰੀ ਨਹੀਂ ਕਰਨੀ, ਓਕੇ। ਫਿਰ ਇੱਦਾਂ ਹੀ ਆਪਾਂ ਨੂੰ ਲੱਗਦਾ। ਹੁਣ ਨਾ ਤਾਂ ਆਪਾਂ ਕਿਸੇ ਹੋਰ ਟੈਸਟ ਦੀ ਤਿਆਰੀ ਕਰ ਪਾਉਂਦੇ ਆ, ਕਈ ਕਈਆਂ ਦੀ ਉਮਰ ਵੀ ਲੰਘ ਗਈ ਹੋਣੀ ਆ, ਠੀਕ ਹੈ, ਮੇਰੀ ਤਾਂ ਆਪਦੀ ਲੰਘਦੀ ਜਾਂਦੀ ਆ। ਚਲੋ, ਉਮੀਦ ਹੈ ਤੁਹਾਨੂੰ ਪਸੰਦ ਆਉਣਗੀਆਂ ਲਾਈਨਾਂ। ਜੇ ਚੰਗੀਆਂ ਲੱਗੇ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ। Thank you so much.